Hi guys, welcome to my channel Sam Dubai ਵਾਲੇ। ਫਾਈਨਲੀ ਅੱਜ ਇੱਕ ਬ੍ਰਦਰ ਦਾ ਮੈਨੂੰ ਕਮੈਂਟ ਆਇਆ ਕਿ ਭਾਜੀ, ਯੂਟਿਊਬਰ ਬਣਨ ਵਾਸਤੇ ਕੀ ਕੀ ਚਾਹੀਦਾ ਵਾ? ਬ੍ਰਦਰ, you know, ਇਹ ਡਿਪੈਂਡ ਕਰਦਾ ਤੁਹਾਡੇ ਤੇ ਕਿ ਤੁਸੀਂ ਕਿੱਦਾਂ ਦੇ ਯੂਟਿਊਬਰ ਬਣਨਾ ਚਾਹੁੰਦੇ ਹੋ, ਬਟ ਸਟਾਰਟਿੰਗ ਦੇ ਵਿੱਚ ਤੁਹਾਨੂੰ ਜ਼ਿਆਦਾ you know ਚੀਜ਼ਾਂ ਵਗੈਰਾ ਲੈਣ ਦੀ ਜ਼ਰੂਰਤ ਨਹੀਂ ਹੈ, ਕੋਈ ਖਰਚਾ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਹੈ। ਥੋੜ੍ਹੇ ਥੋੜ੍ਹੇ ਜਦੋਂ ਤੁਹਾਡੇ ਸਬਸਕ੍ਰਾਈਬਰ ਵੱਧ ਜਾਂਦੇ ਆ, ਉਸ ਤੋਂ ਬਾਅਦ ਤੁਹਾਨੂੰ ਚੀਜ਼ਾਂ ਲੈਣ ਦੀ ਜ਼ਰੂਰਤ ਪੈਂਦੀ ਹੈ। ਮੇਰੇ ਆਲਮੋਸਟ 1000 ਪਲੱਸ ਸਬਸਕ੍ਰਾਈਬਰ ਹੋ ਚੁੱਕੇ ਆ। ਸੋ ਮੈਂ ਉਸ ਤੋਂ ਬਾਅਦ ਜਿਹੜਾ ਪਹਿਲਾ ਕੰਮ ਕੀਤਾ ਸੀ, ਉਹ ਮੈਂ ਲਿਆ ਸੀ ਸਪੀਕਰ, ਜਿਹੜਾ ਜਿੰਨਾ ਮੈਂ ਆਪਣੀ ਮਾਈਕ ਰਿਕਾਰਡਿੰਗ ਵਗੈਰਾ ਕਰਨੀ ਆ, ਕਿਉਂਕਿ ਫਿਰ ਗੱਲਬਾਤ ਸਹੀ ਨਹੀਂ ਹੁੰਦੀ ਇਹਦੇ ਨਾਲ। ਆਡੀਅੰਸ ਨੂੰ ਮੇਨ ਚੀਜ਼ ਇਹੋ ਚਾਹੀਦੀ ਹੁੰਦੀ ਹੈ ਕਿ ਆਵਾਜ਼ ਸਹੀ ਹੋਵੇ। ਆ ਮੇਰੇ ਕੋਲ ਦੂਜੇ ਸਪੀਕਰ ਵੀ ਪਏ ਆ, ਵੇਖੋ। ਮੈਂ ਆਲਮੋਸਟ ਉਸ ਟਾਈਮ ਤੇ ਤਿੰਨ ਕਿ ਚਾਰ ਸਪੀਕਰ ਖਰੀਦੇ ਸੀ। ਆ ਵੇਖੋ, ਚਾਰ ਪੰਜ ਸਪੀਕਰ ਪਏ ਦੇ ਆ ਮੇਰੇ ਕੋਲ, ਆਹ ਵਾਲੇ ਚਾਰ ਪੰਜ ਸਪੀਕਰ ਪਏ ਦੇ ਆ ਮੇਰੇ ਕੋਲ ਗਾਇਸ, ਇਹ ਵਾਲੀ ਚੀਜ਼ ਦੇ। ਸੋ ਆਹ ਮੈਂ ਉੱਥੇ ਰੱਖਤਾ। ਉਸ ਤੋਂ ਬਾਅਦ ਮੈਂ ਲਿਆ ਸੀ ਆ ਸਟੈਂਡ। ਸਟੈਂਡ ਜਿਹੜਾ ਵਾ, ਇਹਦੇ ਵਾਸਤੇ ਮੈਂ ਪੇ ਕੀਤਾ ਸੀ ਅਰਾਊਂਡ 80, 85। ਕਾਫੀ ਹੈਵੀ ਆ ਤੇ ਤੁਸੀਂ ਇਹਦੀ ਕੁਆਲਿਟੀ ਵਾਈਜ਼ ਵੀ ਦੇਖੋਗੇ, ਸਾਰੇ ਐਂਗਲ ਤੋਂ ਕਾਫੀ ਸੋਹਣਾ ਵਾ, ਹਾਈਟ ਵਗੈਰਾ ਵਾਈਜ਼ ਵੀ ਇਹ ਸਹੀ ਆ। ਉਸ ਤੋਂ ਬਾਅਦ ਜਿਹੜੀ ਮੈਂ ਲਈ ਸੀ, ਉਹ ਮੈਂ ਲਈ ਸੀ ਚੇਅਰ। ਆ ਜਿਹੜੀ ਚੇਅਰ ਤੁਸੀਂ ਦੇਖਦੇ ਹੋਵੋਗੇ, ਚੇਅਰ ਹੀ ਕਿ ਕਦੇ ਕਿਤੇ ਜਾਣਾ ਪੈਂਦਾ ਵਾ, ਬੰਦਾ ਬੈਠ ਕੇ ਵੀਡੀਓ ਵਗੈਰਾ ਬਣਾ ਲੈਂਦਾ ਵਾ, ਤੁਹਾਨੂੰ ਕਿਸੇ ਕੋਲ ਮੰਗਣ ਦੀ ਜ਼ਰੂਰਤ ਨਹੀਂ ਹੈ। ਥੋੜ੍ਹਾ ਕੈਰੀ ਕਰਨ 'ਚ ਥੋੜ੍ਹੀ ਪ੍ਰੋਬਲਮ ਹੁੰਦੀ ਹੈ, ਬਟ ਆਲਮੋਸਟ ਐਕਸਪੀਰੀਅੰਸ ਤੁਹਾਡਾ ਵਧੀਆ ਰਹੂਗਾ, ਕਿਤੇ ਬਹਿਣ ਜਾਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ। ਉਸ ਤੋਂ ਬਾਅਦ ਲਿਆ ਸੀ ਫਿਰ ਮੈਂ bag. Bag ਵਾਸਤੇ ਇਹ ਕਿ ਛੋਟੀਆਂ ਮੋਟੀਆਂ ਚੀਜ਼ਾਂ ਵਾਲਾ bag ਲਿਆ ਸੀ ਮੈਂ, ਕਿ ਮੈਂ ਜਿੱਦਾਂ ਪਾਣੀ ਦੀ ਬੋਤਲ ਪਾਈ ਦੀ ਆ। ਸੋ ਡਿਪੈਂਡ ਕਰਦਾ ਉਹਦੇ ਵਾਸਤੇ ਵੀ ਤੁਸੀਂ ਕਿੱਦਾਂ ਦੀਆਂ ਚੀਜ਼ਾਂ ਲੈਣ ਡੇ ਹੋ। ਮੇਰਾ ਆਲ ਟਾਈਮ ਐਕਸਪੀਰੀਅੰਸ ਰਿਹਾ ਹੈਗਾ, ਆਹ ਜਿਹੜੀਆਂ ਨੋਰਮਲ ਚੀਜ਼ਾਂ, ਬੇਸਿਕ ਚੀਜ਼ਾਂ ਜਿਹੜੀਆਂ ਯੂਟਿਊਬਰ ਕੋਲ ਹੋਣੀਆਂ ਚਾਹੀਦੀਆਂ ਵਾ, ਜਿਹੜੀਆਂ ਮੇਰੇ ਕੋਲ ਹੈਗੀਆਂ ਇਸ ਟਾਈਮ ਵਾਹਿਗੁਰੂ ਦੀ ਕਿਰਪਾ ਦੇ ਨਾਲ। Bag ਹੋਣਾ ਜ਼ਰੂਰੀ ਆ, ਸਟੈਂਡ ਹੋਣਾ ਜ਼ਰੂਰੀ, ਚੇਅਰ ਹੋਣਾ ਜ਼ਰੂਰੀ ਆ ਤੇ ਮੋਸਟ ਇੰਪੋਰਟੈਂਟ ਸਪੀਕਰ, ਜਿਹਨਾਂ ਤੁਹਾਡੀ ਕੁਆਲਿਟੀ ਵਾਈਜ਼ ਜਿਹੜੀ ਆ, ਜਿਹੜੀ ਤੁਹਾਡੀ ਵੌਇਸ ਆ, ਉਹ ਸਹੀ ਹੈ, ਯੂਟਿਊਬਰ ਨੂੰ ਜ਼ਿਆਦਾ, you know, public ਨੂੰ ਅਟਰੈਕਟਿਵ ਕਰੇ। ਸੋ ਆਹ ਨੋਰਮਲ ਨੋਰਮਲ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਲਾਜ਼ਮੀ ਹੋਣੀਆਂ ਚਾਹੀਦੀਆਂ ਵਾ, ਇਹ ਚੀਜ਼ ਦਾ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ ਵਾ। ਅਦਰਵਾਈਜ਼ ਆਲਮੋਸਟ ਸਭ ਕੁਝ ਕਲੀਅਰ ਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸੈਮ ਦੁਬਈ ਵਾਲੇ। Take care. ਜੇ ਕਿਸੇ ਦਾ ਸਵਾਲ ਆ, ਜੇ ਕਿਸੇ ਦਾ ਕੋਈ ਵੀ ਤਰ੍ਹਾਂ ਦਾ ਤੁਹਾਡੀ ਵੀਡੀਓ ਕਿਹੜੇ ਟੌਪਿਕ ਤੇ ਆਣੀ ਚਾਹੀਦੀ ਆ, ਤੁਸੀਂ ਦੱਸ ਸਕਦੇ ਹੋ। ਨੈਕਸਟ ਵੀਡੀਓ ਉਹਦੇ ਤੇ ਆਏਗੀ। ਉਦੋਂ ਤੱਕ ਧਿਆਨ ਰੱਖੋ। Take care guys.